ਹੋਵੇ ਤੇ ਉਹ ਕਹਿਣ ਨਾ। ਉਹ ਹਿੱਕ ਠੋਕ ਕੇ ਇਹ ਨਹੀਂ ਕਹਿ ਸਕਦੇ ਕਿ ਆਓ ਮੇਰੀ ਕਲੀਸਿਆ, ਮੈਂ ਉਹਨੂੰ ਬਪਤਿਸਮਾ ਦਿੱਤਾ, ਇਹਨੂੰ ਮੈਂ ਤਿਆਰ ਕੀਤਾ। ਨਹੀਂ, ਉਹ ਇਦਾਂ ਨਹੀਂ ਕਹਿਣਗੇ। ਉਹਨਾਂ ਉਹ ਆਪ ਕੁਝ ਕਰ ਸਕਦੇ। ਉਹਨਾਂ ਨੇ ਤੇ ਚਾਰ ਬੱਬੂ ਪਾਸਟਰ ਦੀਆਂ ਫੜ ਲਈਆਂ, ਚਾਰ ਸੋਹਣੂ ਪਾਸਟਰ ਦੀਆਂ ਫੜ ਲਈਆਂ, ਪੰਜ ਉਧਰੋਂ ਫੜ ਲਈਆਂ, ਦੋ ਆਟੇ ਦੀਆਂ ਬੋਰੀਆਂ ਦੇ ਦਿੱਤੀਆਂ, ਆ ਜਾ ਆ ਜਾ, ਤੈਨੂੰ ਮੈਂ ਬ੍ਰੈਡ ਖਵਾਵਾਂਗਾ, ਪਕੌੜੇ ਖਵਾਵਾਂਗਾ, ਆ ਜਾ। ਤੇ ਜਿਹੜਾ ਚੰਗਾ ਸਿਪਾਹੀ ਆ ਨਾ, ਉਹ ਹਰ ਵੇਲੇ ਕੀ ਕਹਿੰਦਾ? ਪ੍ਰਭੂ, ਮੈਨੂੰ ਨਵੀਂ ਜਗ੍ਹਾ ਤੇ ਲੈ ਕੇ ਜਾ, ਮੈਂ ਕੀ ਕਰਾਂ ਨਵੀਂ ਜਗ੍ਹਾ ਤੇ, ਕੀ ਕਰਾਂ? ਨਵੇਂ ਲੋਕਾਂ ਨੂੰ ਕੀ ਕਰਾਂ? ਤਿਆਰ ਕਰਾਂ। ਬੋਲੋ ਹਾਲੇਲੂਇਆ। ਫੇਰ ਬੋਲੋ ਹਾਲੇਲੂਇਆ। ਮੈਂ ਹਿੱਕ ਠੋਕ ਕੇ ਕਹਿ ਸਕਦਾ ਵੀ ਆ ਜਿਹੜੀ ਕਲੀਸਿਆ, ਇਹਨਾਂ ਦੇ ਉੱਤੇ ਮੈਂ ਮਿਹਨਤ ਕਰਦਾ, ਇਹ ਮੇਰੀ ਆ, ਇਹਨਾਂ ਨੂੰ ਮੈਂ ਤਿਆਰ ਕੀਤਾ, ਇਹ ਦੂਸਰਿਆਂ ਦੀ ਹੈਗੀ। ਚੰਗਾ ਸਿਪਾਹੀ ਜਿਹੜਾ ਉਹ ਇਦਾਂ ਦੇ ਕੰਮ ਕਰਦਾ ਹਨਾ। ਹੁਣ ਬੋਲੋ ਆਮੀਨ। ਅੱਛਾ, ਚੰਗੇ ਸਿਪਾਹੀ ਦੀ ਕੀ ਪਹਿਚਾਣ ਆ? ਉਹ ਕੀ ਕਰਦਾ, ਕਿੱਥੇ ਰਹਿੰਦਾ ਉਹ? ਬੰਦਗੀ ਦੇ ਵਿੱਚ। ਤੁਸੀਂ ਕਿੰਨੇ ਬੰਦਗੀ ਚ ਆ? ਭੈਣ ਛੇ ਮਹੀਨੇ ਛੇ ਮਹੀਨਿਆਂ ਬਾਅਦ ਆਏ ਨੇ। ਇਹ ਚੰਗੇ ਸਿਪਾਹੀ ਆ? ਇਹ ਖੁਦਾ ਦੇ ਸਿਪਾਹੀ ਆ? ਅੱਜ ਆਏ ਨੇ, ਅਗਲੇ ਐਤਵਾਰ ਕਈ ਇਹਨਾਂ ਚੋਂ ਲੱਭਣੇ ਨਹੀਂ। ਇਹ ਚੰਗੇ ਸਿਪਾਹੀ ਆ? ਹੈਂ? ਆ ਸਪੈਣਾ ਵੀ, ਮੈਂ ਤੇ ਕਲਾਨੌਰ ਬੈਠੀ ਆ, ਇਹ ਸਪੈਣ ਹੀ ਯਿਸੂ ਦੀ ਹੈਂ। ਇਹ ਕਿਹੜੇ ਸਿਪਾਹੀ ਨੇ? ਡਿਫਾਲਟਰ। ਇਹ ਕਿਹੜੇ ਸਿਪਾਹੀ ਨੇ? ਡਿਫਾਲਟਰ, ਫਰਲੋ ਮਾਰਨ ਵਾਲੇ। ਹੈਂ, ਜਦੋਂ ਵੇਖੋ ਉਦੋਂ ਹੀ ਫਰਲੋ ਤੇ। ਹੈਂ, ਉਹ ਸਾਡੇ ਵੀ ਮਹਿਕਮੇ ਦੇ ਵਿੱਚੋਂ ਨਾ ਛੁੱਟੀ ਆਉਣਾ ਤੇ ਬੱਸ ਸਟੈਂਡ ਤੇ ਹੀ ਬੱਸ ਰਾਹ 'ਚ ਹੀ ਰਹਿ ਜਾਣਾ। ਹੈਂ, ਉਹਨੂੰ ਪੁੱਛਣਾ, ਹਾਂਜੀ ਗੰਡਾਸਾ ਸਾਹਿਬ, ਕਹੀ ਤੇ ਨਾਮ ਹੀ ਉਹਨਾਂ ਦੇ ਅਜੀਬ ਰੱਖੇ ਹੁੰਦੇ। ਗੰਡਾਸਾ ਸਾਹਿਬ, ਤੁਸੀਂ ਪਿੰਡੋਂ ਹੋ ਵੀ ਆਏ? ਹੈਂ? ਨਹੀਂ ਯਾਰ, ਮੈਂ ਤੇ ਬੱਸ ਸਟੈਂਡ ਤੇ ਹੀ ਰਿਹਾ। ਉਹ ਤਿੰਨ ਤਿੰਨ ਦਿਨ ਬੱਸ ਸਟੈਂਡ ਤੇ ਹੀ, ਨਾਲੇ ਉਹ ਵੀ ਵਰਦੀ ਦੇ ਵਿੱਚ ਹੀ ਉੱਥੇ ਪਏ ਨੇ। ਬੋਲੋ ਹਾਲੇਲੂਇਆ। ਹੈਂ, ਬੋਲੋ ਹਾਲੇ। ਇਹ ਚੰਗੇ ਸਿਪਾਹੀ ਨੇ? ਆਨੇ ਬੋਲੋ, ਗੁੱਸਾ ਕਰੋ ਤੇ ਕਰੋ। ਇਹ ਚੰਗੇ ਸਿਪਾਹੀ ਨੇ? ਆ ਜਿਹੜੇ ਬੰਦਗੀ ਦਾ ਜਦੋਂ ਸਮਾਂ ਖਤਮ ਹੁੰਦਾ, ਉਦੋਂ ਆ ਕੇ ਬਹਿ ਜਾਣਾ ਬੰਦਗੀ ਦੇ ਵਿੱਚ, ਫਿਰ ਆ ਕੇ ਆ ਕੇ ਪਾਸਟਰ ਜੀ ਹਾਂ, ਮਰ ਗਈ। ਹਾਂ ਹਾਂ, ਡੇਢ ਵਜੇ ਆ।
ਕੇ। ਇੱਕ ਇਹ ਕਿਹੜੇ ਸਿਪਾਹੀ ਨੇ? ਬੋਲੋ ਬੋਲੋ, ਹੈ ਯਿਸੂ ਦੇ ਸਿਪਾਹੀ। ਤੇ ਗਾਣਾ ਪਤਾ ਕਿਹੜਾ ਗਾਉਂਦੇ ਆ? ਹਾਲੇਲੂਇਆ ਵਾਲੇ ਆ। ਹੈਂ, ਅਸੀਂ ਯਿਸੂ ਦੇ ਬੰਦੇ ਆ। ਹੈਂ, ਕਹਿਣਗੇ ਅਸੀਂ ਤੇ ਹਾਲੇਲੂਇਆ ਵਾਲੇ ਆ। ਹਾਲੇਲੂਇਆ ਵਾਲੇ ਦਾ ਕਹਿਣਾ ਮੰਨਦੇ ਨਹੀਂ, ਹਾਲੇਲੂਇਆ ਵਾਲੇ ਨੂੰ ਵਾਲੇ ਨੂੰ ਜਾਣਦੇ ਵੀ ਨਹੀਂ ਚੰਗੀ ਤਰ੍ਹਾਂ, ਬਸ ਹਾਲੇਲੂਇਆ ਵਾਲੇ ਆ ਜੀ। ਉਹਦੇ ਫੇਸਬੁੱਕ ਵਾਲੇ ਆ। ਹਾਲੇਲੂਇਆ ਵਾਲੇ ਉਹ ਹੁੰਦੇ ਨੇ ਜਿਹੜੇ ਹਾਲੇਲੂਇਆ ਬੋਲਦੇ ਨੇ ਤੇ ਉਹਨਾਂ ਦੇ ਲਾਗੋਂ ਸ਼ੈਤਾਨ ਭੱਜ ਜਾਂਦਾ ਹੈ। ਹਾਲੇਲੂਇਆ ਉਹ ਨੇ, ਉਹ ਨੇ ਹਾਲੇਲੂਇਆ ਵਾਲੇ ਉਹ ਨੇ ਜਿਹੜੇ ਅਣਖੀ ਨੇ, ਅਣਖ ਦੇ ਵਿੱਚ ਰਹਿੰਦੇ ਨੇ, ਛੇ ਦਿਨ ਕੰਮ ਕਰਦੇ ਨੇ, ਸੱਤਵਾਂ ਦਿਨ ਪ੍ਰਭੂ ਨੂੰ ਦਿੰਦੇ ਨੇ। ਅਣਖੀ ਹੁੰਦੇ ਨੇ ਉਹ, ਉਹ ਉਧਰ ਉਧਰ ਨਹੀਂ ਘੁੰਮਦੇ, ਆਪਣੇ ਸੇਵਕ ਦੇ ਵਫਾਦਾਰ ਹੁੰਦੇ ਨੇ। ਬੋਲੋ ਹਾਲੇਲੂਇਆ। ਆਂਡੇ ਕਿਤੇ ਤੇ ਕੁੜਕੁੜ ਕਿਤੇ। ਬੋਲੋ ਹਾਲੇਲੂਇਆ। ਇਹ ਆ ਯਿਸੂ ਦੇ ਸਿਪਾਹੀ, ਕਹਿਣਗੇ ਹਾਲੇਲੂਇਆ ਵਾਲੇ ਆ। ਅਗਲਾ ਜਿਹੜਾ ਵਚਨ ਹੈ ਨਾ, ਉਹ ਵੀ ਬੜਾ ਜ਼ਬਰਦਸਤ ਹੈ, ਪੜ੍ਹਿਓ ਜਰਾ ਚੰਗੀ ਤਰ੍ਹਾਂ ਕੀ ਲਿਖਿਆ ਅੱਗੇ।
ਕੋਈ ਸਿਪਾਹੀਗਿਰੀ ਕਰਦਾ ਹੋਇਆ ਆਪਣੇ ਆਪ ਨੂੰ ਸੰਸਾਰ ਦੇ ਵਿਹਾਰਾਂ ਵਿੱਚ ਨਾ ਫਸਾਉਂਦਾ।
ਜਿਹੜਾ ਸਿਪਾਹੀਗਿਰੀ ਕਰਦਾ ਆ ਨਾ, ਤੇ ਕਰਦਾ ਕਰਦਾ ਹੋਇਆ ਉਹ ਅੱਗੇ ਕੀ ਲਿਖਿਆ?
ਆਪਣੇ ਆਪ ਨੂੰ ਸੰਸਾਰ ਦੇ ਵਿਹਾਰਾਂ ਵਿੱਚ
ਆਪਣੇ ਆਪ ਨੂੰ ਸੰਸਾਰ ਦੇ ਵਿਹਾਰਾਂ ਦੇ ਵਿੱਚ, ਉਹ ਸੰਸਾਰ ਦੇ ਕੰਮਾਂ ਦੇ ਵਿੱਚ ਨਹੀਂ ਜਾਂਦਾ, ਉਹ ਸੰਸਾਰ ਦੇ ਕੰਮਾਂ ਦੇ ਵਿੱਚ ਨਹੀਂ ਵੜਦਾ, ਸੰਸਾਰੀ ਲੋਕਾਂ ਦੇ ਨਾਲ ਨਹੀਂ ਰਲਦਾ, ਉਹ ਸੰਸਾਰ ਦੇ ਜਿਹੜੇ ਕੰਮ ਨੇ ਉਹ ਨਹੀਂ ਕਰਦਾ, ਸੰਸਾਰ ਦੇ ਮਗਰ ਨਹੀਂ ਲੱਗਦਾ, ਸੰਸਾਰ ਦੀਆਂ ਗੱਲਾਂ ਉਹ ਨਹੀਂ ਕਰਦਾ, ਸੰਸਾਰ ਦੇ ਆਖੇ ਵੀ ਲੱਗਦਾ।
ਨਹੀਂ ਫਸਾਉਂਦਾ। ਭਈ
ਅਬ ਬੋਲ ਦੋ ਇੱਕ ਵਾਰੀ ਫੇਰ ਬੋਲੋ, ਸੰਸਾਰ ਦੇ ਉਹ ਆਖੇ ਲੱਗਦਾ ਹਾਂ, ਉਹ ਆਖੇ ਲੱਗਦਾ ਨਹੀਂ ਹੈ।
ਨਹੀਂ ਆ।
ਹੁਣ ਦੋ ਲਾਈਨਾਂ ਰਹਿ ਗਈਆਂ, ਬੰਦ ਕਰਾਂਗੇ ਫਿਰ ਆਪਾਂ।
ਭਈ ਆਪਣੀ ਭਰਤੀ ਕਰਨ ਵਾਲੇ ਨੂੰ ਪ੍ਰਸੰਨ ਕਰੇ,
ਭਈ ਉਹ ਆਪਣੇ ਭਰਤੀ ਕਰਨ ਵਾਲੇ ਨੂੰ, ਭਾਵ ਜਿਹਨੇ ਮਿਹਨਤ ਕੀਤੀ, ਜਿਹਨੇ ਤੋਬਾ ਕਰਾਈ, ਜਿਹਨੇ ਬਪਤਿਸਮਾ ਦਿੱਤਾ, ਜਿਹਨੇ ਜਿਹਨੇ ਲਗਾਤਾਰ ਦੁਆਵਾਂ ਕੀਤੀਆਂ, ਜਿਹਨੇ ਪੂਰੀ ਮਿਹਨਤ ਕੀਤੀ,
ਉਹਨੂੰ ਪ੍ਰਸੰਨ ਕਰੇ।
ਉਹਨੂੰ ਕੀ ਉਹ ਕਰਦਾ ਵਾ? ਪ੍ਰਸੰਨ ਕਰਦਾ। ਉਹਨੂੰ ਪ੍ਰਸੰਨ ਕਰਦਾ ਵੀ ਮੇਰੇ ਪਰਿਵਾਰ ਦੇ ਲਈ ਮੇਰੇ ਦਾਸ ਨੇ ਸੇਵਾ, ਮੇਰੇ ਦਾਸ ਨੇ ਮੇਰੇ ਲਈ ਮਿਹਨਤ ਕੀਤੀ ਤੇ ਮੈਂ ਇੱਥੋਂ ਤੱਕ ਪਹੁੰਚਿਆ।
ਮੇਰੇ ਦਾਸ ਨੇ ਮੇਰੇ ਦਾਸ ਨੇ ਮੇਰੇ ਲਈ ਮਿਹਨਤ ਕੀਤੀ, ਮੇਰੇ ਦਾਸ ਨੇ ਭਵਿੱਖਬਾਣੀ ਕੀਤੀ ਤੇ ਮੈਨੂੰ ਰੱਬ ਨੇ ਦੋ ਬੱਚੇ ਦਿੱਤੇ। ਉਹ ਕੀ ਕਰਦੇ ਨੇ ਭਲਾ? ਕੀ ਲਿਖਿਆ?
ਆਪਣੀ
ਉਹ ਬੋਲ ਦੋ, ਬੋਲ ਦੋ ਨਾ ਸ਼ਰਮਾਓ।
ਭਈ ਆਪਣੀ ਭਰਤੀ ਕਰਨ ਵਾਲੇ ਨੂੰ।
ਉਹ ਆਪਣੀ ਭਰਤੀ ਕਰਨ ਵਾਲੇ ਨੂੰ ਉਹ ਕੀ ਕਰਦੇ? ਪ੍ਰਸੰਨ ਕਰਦੇ ਆ ਤੇ ਉਹਦੀ ਇੱਜ਼ਤ ਰੱਖਦੇ ਆ। ਉਹ ਉਧਰ ਉਧਰ ਨਹੀਂ ਭੱਜਦੇ, ਉਹ ਉਹਦਾ ਇੱਜ਼ਤ ਮਾਣ ਕਰਦੇ ਨੇ। ਭਰਤੀ ਕਰਨ ਵਾਲੇ ਨੂੰ ਚੇਤੇ ਰੱਖਦੇ ਨੇ ਕਿ ਇਹਨੇ ਮੈਨੂੰ ਭਰਤੀ ਕਰਾਇਆ ਸੀ। ਬੋਲੋ ਹਾਲੇਲੂਇਆ। ਮੈਂ ਛੋਟੀ ਜਿਹੀ ਗਵਾਹੀ ਦੇ ਕੇ ਬੰਦ ਕਰਨ ਲੱਗਾ। ਮੇਰਾ ਦੋਸਤ ਡਾਕਟਰ ਸੀ, ਉਹਨੇ ਛੋਟੀ ਜਿਹੀ ਦੁਕਾਨ ਪਾਈ ਹੋਈ ਸੀ ਪਿੰਡ 'ਚ ਤੇ ਭਰਤੀ ਪੰਜਾਬ ਪੁਲਿਸ ਦੀ ਖੁੱਲੀ ਸੀ ਭਰਤੀ ਹੋਣ ਦੀ। ਮੇਰਾ ਦੋਸਤ ਸੀ, ਇਹੀ ਸਾਡਾ ਬੜਾ ਪਿਆਰ ਸੀ ਦੋਨਾਂ ਦਾ। ਤੇ ਮੈਨੂੰ ਕਹਿੰਦਾ, ਸ਼ਮਸ਼ਾਦ, ਮੇਰੇ ਨਾਲ ਯਾਰ ਮੈਂ ਭਰਤੀ ਹੋਣ ਜਾਣਾ ਵਾ ਤੇ ਮੇਰੇ ਨਾਲ ਚੱਲੇਗਾ ਪੁਲਿਸ ਲਾਈਨ ਤੇ? ਪੁਲਿਸ ਲਾਈਨ 'ਚ ਜਾਣਾ। ਅੱਜ ਤੋਂ ਕੋਈ ਕੋਈ ਤੀਹ ਕੁ ਸਾਲ ਦੀ ਗੱਲ ਪਹਿਲੇ ਦੀ ਗੱਲ, ਮੈਂ ਉਦੋਂ ਕੋਈ ਹੋਣਾ ਵਾ ਕੋਈ ਵੀਹ ਕੁ ਸਾਲ ਦਾ, ਜਾਣੀ ਕਿ ਕੁਆਰਾ ਹੀ ਸਾਂ। ਤੇ ਮੈਨੂੰ ਕਹਿੰਦੇ ਜੀ ਭਰਤੀ, ਮੈਂ ਭਰਤੀ ਵੇਖਣ ਜਾਣਾ ਤੇ ਚੱਲੇ ਚੱਲੋਗੇ? ਮੈਂ ਕਿਹਾ ਚੱਲਾਂਗਾ ਤੇਰੇ ਨਾਲ। ਮੈਂ ਉਹ ਭਰਤੀ ਹੋਣ ਦੇ ਲਈ ਉਹ ਗਿਆ ਤੇ ਮੈਂ ਨਾ ਉਹ ਗਰਾਊਂਡ ਦੇ ਵਿੱਚ ਚਲਾ ਗਿਆ, ਮੈਂ ਪਿੱਛੇ ਖਲੋ ਗਿਆ। ਮੈਂ ਕਿਹਾ ਚੱਲ ਤੂੰ ਜਾ, ਅਜੇ ਅਫਸਰ ਨਹੀਂ ਆਏ। ਉਹ ਪਹਿਲੇ ਗਰਾਊਂਡ ਦੇ ਵਿੱਚ ਉਸਤਾਦ ਲੋਕ ਜਿਹੜੇ ਆ ਨਾ, ਉਹ ਲੈ ਗਏ ਉਹਨਾਂ ਨੂੰ, ਉਹਨੂੰ ਲੈ ਗਏ। ਅਫਸਰ ਆਇਆ ਐਸਐਸਪੀ ਢਿੱਲੋਂ ਸਾਹਿਬ। ਢਿੱਲੋਂ ਸਾਹਿਬ ਆਏ ਤੇ ਨਹੀਂ ਹੋਰ ਸੀ ਕੋਈ, ਢਿੱਲੋਂ ਸਾਹਿਬ ਤੇ ਬਾਅਦ ਚ ਆਏ, ਮਾਫ ਕਰਨਾ। ਐਸਐਸਪੀ ਆਏ, ਉਹਨਾਂ ਨੇ ਆ ਕੇ ਇੱਥੇ ਬਟਾਲੇ ਪੁਲਿਸ ਲਾਈਨ ਦੇ ਵਿੱਚ ਮੈਨੂੰ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਨਾ ਜਿਪਸੀ ਜਿਹੜੀ ਆ ਨਾ, ਉਹ ਮੇਰੇ ਵੱਲ ਮੋੜ ਦਿੱਤੀ। ਹਾਂਜੀ, ਤੇ ਮੈਂ ਡਰਦਾ ਨਾ ਸਪੈਦਿਆਂ ਦੇ ਓਹਲੇ ਲੁਕ ਗਿਆ। ਗਨਮੈਨ ਨੱਠ ਕੇ ਆਇਆ ਮੇਰੇ ਵੱਲ, ਕਹਿੰਦਾ ਕਾਕਾ, ਤੈਨੂੰ ਸਾਹਿਬ ਬੁਲਾ ਰਹੇ ਨੇ। ਮੈਂ ਡਰਦਾ ਡਰਦਾ ਸਾਹਿਬ ਕੋਲ ਗਿਆ। ਹਾਂ ਵੀ, ਕਹਿੰਦਾ ਹਾਂ ਪੁੱਤਰ, ਤੂੰ ਕਿਵੇਂ ਆਇਆ ਭਾਈ, ਤੂੰ ਇੱਥੇ ਗਰਾਊਂਡ 'ਚ ਨਹੀਂ ਗਿਆ? ਮੈਂ ਡਰਦੇ ਡਰਦੇ ਨੇ ਕਹਿਤਾ ਵੀ ਮੈਂ ਚੱਲਿਆ ਜੀ। ਕਹਿੰਦਾ ਭਰਤੀ ਹੋਣ ਆਇਆ? ਮੈਂ ਹਾਂਜੀ। ਤੇ ਮੈਂ ਡਰਦੇ ਡਰਦੇ ਨੇ ਕਿਹਾ ਵੀ, ਮੈਂ ਡਰਦੇ ਮੂੰਹ ਦੇ ਵਿੱਚੋਂ ਨਿਕਲ ਗਿਆ, ਹਾਂਜੀ ਹਾਂਜੀ ਭਰਤੀ ਹੋਣ ਆਇਆ। ਤੇ ਕਹਿੰਦਾ ਜਾ ਫਿਰ ਮਿੰਤੀ ਕਰਾ ਲਾ। ਉਹ ਆਪਣੇ ਗਨਮੈਨ ਉਹ ਜਿਹੜਾ ਹੈਗਾ ਉਹ ਉਹ ਕਹਿੰਦਾ ਉੱਥੇ ਚੱਲ ਜਾ, ਮਿੰਤੀ ਕਰਾ। ਸਾਹਿਬ ਕਹਿੰਦਾ ਵੀ ਨਹੀਂ ਯਾਰ, ਇਹਦੀ ਮਿੰਤੀ ਰਹਿਣ ਦੋ, ਤੇਰੇ ਨਾਲੋਂ ਲੰਬਾ ਹੀ, ਤੇਰੇ ਨਾਲੋਂ ਕਹਿੰਦਾ ਨਾਲੇ ਸੋਹਣਾ ਲੱਗਦਾ ਹੀ, ਜਵਾਨ ਹੀ। ਮੈਂ ਉਹਦੇ ਲਾਗੇ ਖਲੋਤਾ, ਕਹਿੰਦਾ ਤੇਰੇ ਨਾਲੋਂ ਜਵਾਨ ਆ, ਰਹਿਣ ਦੇ। ਕਹਿੰਦਾ ਤੂੰ ਕਾਕਾ ਤੂੰ ਆ ਮੇਰਾ ਸਵੇਰੇ ਤੂੰ ਇਹ, ਉਹਨੂੰ ਗਨਮੈਨ ਨੂੰ ਕਹਿੰਦਾ ਇਹਨੂੰ ਸਵੇਰੇ ਮੈਨੂੰ ਮਿਲਾਉਣਾ ਹੈ। ਕੋਈ ਮੈਂ ਕਾਗਜ਼ ਨਹੀਂ ਖੜਿਆ, ਕੁਝ ਨਹੀਂ ਖੜਿਆ। ਮੈਂ ਗਿਆ, ਮੈਂ ਆ ਕੇ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਮੈਂ ਤਾਂ ਭਰਤੀ ਹੋ ਗਿਆ। ਕਹਿੰਦੀ ਚੱਲ ਗਾ ਤੂੰ ਭਰਤੀ ਕਿੱਥੋਂ ਕਾਹਦੇ ਨਾਲ ਹੋ ਗਿਆ, ਤੂੰ ਤੇ ਕੋਈ ਕਾਗਜ਼ ਨਹੀਂ ਖੜਿਆ, ਕੁਝ ਵੀ ਨਹੀਂ ਖੜਿਆ। ਮੈਂ ਕਿਹਾ ਪਰ ਮੈਂ ਹੋ ਗਿਆ। ਬੋਲ ਹਾਲੇਲੂਇਆ। ਮੈਂ ਜਿਹਦੇ ਨਾਲ ਗਿਆ ਉਹ ਹੋਇਆ ਹੀ ਨਹੀਂ। ਉਹਨੂੰ ਮੈਂ ਸਗੋਂ ਕਿਹਾ ਵੀ ਮੈਂ ਤੇ ਭਰਤੀ ਹੋ ਗਿਆ। ਕਹਿੰਦਾ ਤੂੰ ਤੇ ਕੋਈ ਟ੍ਰਾਇਲ ਨਹੀਂ ਦਿੱਤੇ, ਗਰਾਊਂਡ 'ਚ ਨਹੀਂ ਆਇਆ। ਮੈਂ ਕਿਹਾ ਮੈਂ ਬਿਨਾਂ ਗਰਾਊਂਡ 'ਚ ਆਇਆ ਹੀ ਕੀ ਹੋ ਗਿਆ, ਭਰਤੀ ਹੋ ਗਿਆ। ਬੋਲੋ ਹਾਲੇਲੂਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਿਹਨੂੰ ਪ੍ਰਭੂ ਚਾਹੁੰਦਾ ਹੈ ਨਾ, ਉਹਨੂੰ ਬਿਨਾਂ ਕੁਝ ਕੀਤੇ ਹੀ ਦੇ ਦੇ ਦਿੰਦਾ ਹੈ। ਬੋਲੋ ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਚੁਣਿਆ ਹੋਇਆ ਸੀ। ਕਿਉਂਕਿ ਮੈਂ ਜਦੋਂ ਨਹੀਂ ਵੀ ਸੀ ਨਾ, ਕੁਆਰਾ ਵੀ ਸਾਂ, ਮੈਂ ਬੁਰੀ ਸੰਗਤੀ ਤੋਂ ਬਚਿਆ ਹੋਇਆ ਸਾਂ। ਬੋਲੋ ਹਾਲੇਲੂਇਆ। ਮੈਂ ਪੁਲਿਸ ਦੇ ਵਿੱਚ ਕੰਪੀਟੀਸ਼ਨ ਵੀ ਲੜੇ, ਬੜੇ ਬੜੇ ਵੱਡੇ ਵੱਡੇ ਕੰਮ ਕੀਤੇ। ਖੁਦਾ ਨੇ ਮੈਨੂੰ ਇੰਨੀ ਇੰਨੀ ਮਤਲਬ ਇੱਜ਼ਤ ਬਖਸ਼ੀ ਹੋਈ ਸੀ। ਮੈਂ ਕਾਂਸਟੇਬਲ ਹੋਣ ਦੇ ਹੋਣ ਕਾਂਸਟੇਬਲ ਹੋਣ ਤੋਂ ਹੋਣ ਦੇ ਵੀ ਫਿਰ ਵੀ ਮੈਂ ਇੰਚਾਰਜ ਲੱਗਾ ਹੋਇਆ ਹਾਂ, ਕਲਚਰ ਟੀਮ ਦਾ ਇੰਚਾਰਜ ਲਾਇਆ ਹੋਇਆ ਸੀ। ਬੋਲੋ ਹਾਲੇਲੂਇਆ। ਮੇਰੀ ਟੀਮ ਦੇ ਵਿੱਚ ਸਬ ਇੰਸਪੈਕਟਰ ਵੀ, ਥਾਣੇਦਾਰ ਵੀ, ਤੇ ਭੁਗਤ ਕਿਹਦੀ ਹੀ ਮੇਰਾ ਨਾਮ ਬਾਵਾ ਪੈ ਗਿਆ। ਮੈਨੂੰ ਆਵਾਜ਼ ਜਿਹੜਾ ਜਿਹੜਾ ਆਇਆ ਕਰੇ ਪਹਿਲੋਂ ਸਭ ਤੋਂ, ਓਏ ਬਾਵਾ ਕਿੱਥੇ ਆ, ਬੁਲਾਓ ਉਹਨੂੰ, ਬਾਵਾ ਕਰ ਟੀਮ ਆਪਣੀ ਇਕੱਠੀ। ਬੋਲੋ ਹਾਲੇਲੂਇਆ। ਇੰਨੀ ਪ੍ਰਭੂ ਇੱਜ਼ਤ ਦਿੰਦਾ ਕਿਉਂਕਿ ਮੈਂ ਪ੍ਰਭੂ ਦੀ ਬੰਦਗੀ ਵਾਲਾ ਸਾਂ, ਮੈਂ ਆਰਾਧਨਾ ਕਰਨ ਵਾਲਾ ਸਾਂ, ਮੈਂ ਪ੍ਰਭੂ ਤੋਂ ਡਰਨ ਵਾਲਾ ਸਾਂ। ਮੈਂ ਜਿੰਨੇ ਦਿਨ ਛੁੱਟੀ ਆਉਂਦਾ ਸਾਂ, ਮੈਂ ਆਪਣੇ ਗੁਰੂ ਦੇ ਨਾਲ ਹੀ ਰਹਿੰਦਾ ਹਾਂ, ਪਾਸਟਰ ਪਾਸਟਰ ਦੇ ਨਾਲ ਹੀ ਰਹਿੰਦਾ ਸਾਂ। ਪਿੰਡ ਰਹਿੰਦੇ ਹਾਂ, ਮੈਂ ਉੱਥੇ ਵੀ ਪ੍ਰਭੂ ਦੇ ਭਵਨ ਦੇ ਵਿੱਚ ਸੇਵਾ ਕਰਦਾ ਸਾਂ। ਬੋਲ ਹਾਲੇਲੂਇਆ। ਔਰ ਮੇਰੇ ਮਾਂ ਪਿਓ ਨੇ ਇੰਨੀ ਦੁਆਵਾਂ ਕੀਤੀਆਂ, ਇੰਨੀਆਂ ਦੁਆਵਾਂ ਕੀਤੀਆਂ ਸਾਡੇ ਲਈ, ਉਹਦਾ ਪ੍ਰਤੀਫਲ ਅੱਜ ਵੀ ਅਸੀਂ ਕੀ ਕਰ ਰਹੇ ਹਾਂ, ਪਾ ਰਹੇ ਹਾਂ। ਇਹ ਚੰਗੇ ਸਿਪਾਹੀ ਦੀ ਨਿਸ਼ਾਨੀ ਇਹੀ ਆ। ਚੰਗਾ ਸਿਪਾਹੀ ਆਪ ਵੀ ਤਰੱਕੀ ਕਰਦਾ ਤੇ ਉਹਨਾਂ ਦੇ ਬੱਚੇ ਵੀ ਕੀ ਕਰਦੇ ਨੇ, ਤਰੱਕੀ ਕਰਦੇ ਨੇ। ਇੱਕ ਵਾਰੀ ਬੋਲੋ ਹਾਲੇਲੂਇਆ।
ਚੰਗਾ ਸਿਪਾਹੀ ਕੀ ਕਰਦਾ? ਉੱਚੀ ਆਵਾਜ਼ ਨਾਲ ਬੋਲ ਦੋ, ਫਿਰ ਆਮੀਨ ਬੋਲਾਂਗੇ। ਚੰਗਾ ਸਿਪਾਹੀ ਕੀ ਕਰਦਾ? ਤੇ ਚੰਗੇ ਸਿਪਾਹੀ ਦੀ ਕੀ ਕਰਨੀ ਚਾਹੀਦੀ ਆ? ਰੀਸ ਕਰਨੀ ਚਾਹੀਦੀ ਆ। ਔਰ ਚੰਗੀ ਕਲੀਸਿਆ ਦੀ ਰੀਸ ਕਰਿਆ ਕਰੋ। ਚੰਗੀ ਜਿਹੜੀ ਵਿਸ਼ਵਾਸਨ ਭੈਣ ਆ ਨਾ, ਉਹਦੀ ਰੀਸ ਕਰਿਆ ਕਰੋ ਤੇ ਉਹਦੇ ਨਾਲ ਤੁਰਿਆ ਕਰੋ। ਤੇ ਜਿਹੜੀ ਭੈਣ ਅੱਜ ਅੱਜ ਜਲੰਧਰ ਤੇ ਕੱਲ ਕੱਲ ਕਿਤੇ ਹੋਰ ਹੀ ਬੈਠੀ ਆ, ਤੇ ਉਹਦੀ ਰੀਸ ਕਰੋਗੇ ਤੇ ਤੁਸੀਂ ਵੀ ਉਦਾਂ ਦੇ ਹੀ ਹੋ, ਹਨਾ? ਚੰਗੇ ਸਿਪਾਹੀ ਦੀ ਰੀਸ ਕਰਨੀ ਆ ਤੇ ਚੰਗਾ ਸਿਪਾਹੀ ਤਰੱਕੀ ਕਰਦਾ। ਇਹੋ ਜਿਹੇ ਕਦੇ ਵੀ ਤਰੱਕੀ ਕਰਨ ਵਾਲੇ, ਇਹ ਅੱਜ ਵੀ ਫੇਲ ਆ ਤੇ ਕੱਲ ਵੀ ਫੇਲ ਆ, ਕਿਉਂਕਿ ਉਹਨਾਂ ਦਾ ਜਾਲੀ ਕੋਈ ਨਹੀਂ ਆ। ਅੱਜ ਉਹਨਾਂ ਦਾ ਜਲੰਧਰ ਜਾਲੀ ਆ ਤੇ ਪਰਸੋਂ ਪਟਿਆਲੇ, ਫੇਰ ਅਜਨਾਲੇ, ਫੇਰ ਬਟਾਲੇ ਤੇ ਫੇਰ ਉਸ ਤੋਂ ਬਾਅਦ ਚ ਬੱਬੂ ਪਾਸਟਰ ਕੋਲ। ਬੋਲੋ ਆਮੀਨ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਸਮਝ ਲੱਗ ਗਈ ਨਾ? ਖੁਦਾ ਤੁਹਾਨੂੰ ਬਰਕਤ।